ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਦਾ ਬਲੌਗ ਲੈ ਕੇ ਆਪਾਂ ਹਾਜ਼ਰ ਹੋਏ ਹੈਗੇ। ਤੇ ਮੈਂ ਹੁਣ ਸਿਉਈ ਜਾਂਦੀ ਸੀਗੀ ਸੂਟ। ਆਹ ਦੀਦੀ ਦਾ ਕਮੀਜ਼ ਸਿਉਂਤਾ ਇੱਕ, ਇਹਨੂੰ ਸਵੇਰ ਵੇਲੇ ਕੱਟ ਲਿਆ ਸੀ, ਇਹਨੂੰ ਤਾਂ ਸਿਉਂਤਾ। ਤੇ ਸਲਵਾਰ ਹੈ ਜਿਹੜੀ ਇਹ ਹਜੇ ਆਪਾਂ ਕੱਟਣੀ ਆ ਤੇ ਸਿਉਣੀ ਵੀ ਹੈਗੀ ਆ, ਹੁਣ ਕੱਟੂੰਗੀ ਸਲਵਾਰ ਵੀ। ਤੇ ਮਸ਼ੀਨ ਡਾਹ ਰੱਖੀ ਸੀ, ਆਹ ਹੈ ਜਿਹੜਾ ਨਾਪ ਵਾਲਾ ਸੂਟ ਹੈਗਾ। ਤੇ ਮਸ਼ੀਨ ਡਾਹੀ ਹੋਈ ਸੀਗੀ ਸਵੇਰ ਦੀ, ਬਲੌਗ ਪਹਿਲਾਂ ਬਣਾਇਆ ਨੀਗਾ। ਮੈਂ ਆਖਿਆ ਮੈਂ ਕਿਹਾ ਚੱਲ ਸੂਟ ਸਿਉਣ ਲੱਗੇ। ਹੁਣ ਨਹਾਤੀ ਸੀਗੀ, ਹੁਣ ਨਹਾ ਕੇ ਬਲੌਗ ਬਣਾਉਣ ਲੱਗੇ ਹੈਗੇ। ਪਹਿਲਾਂ ਰੈਸਟ ਕਰ ਲਈ ਥੋੜ੍ਹਾ ਜਿਹਾ ਟਾਈਮ, ਪਹਿਲਾਂ ਕਮੀਜ਼ ਸਾਰਾ ਸੈੱਟ ਕਰਿਆ, ਸਿਉਂਤਾ, ਪ੍ਰੈਸ ਕਰਨ ਵਾਲਾ ਰਹਿ ਗਿਆ, ਤਰਪਾਈ ਰਹਿ ਗਈ ਹੈਗੀ, ਤਰਪਾਈ ਹਜੇ ਕੱਲ੍ਹ ਕਰਾਂਗੇ। ਆਹ ਨਾਪ ਵਾਲਾ ਸੂਟ ਸੀਗਾ। ਇੱਧਰ ਰਸ਼ਮੀਨ ਲਾਈ ਬੈਠਾ ਸਾਰੇ ਖੇਡਣ ਵਾਸਤੇ ਆਪਦੇ ਕੀਪੈਡ ਵਗੈਰਾ, ਐਲ ਸੀ ਡੀ ਤੇ ਖੇਡਦਾ ਹੁੰਦਾ ਗੇਮ ਜੀ ਲਾ ਕੇ। ਤੇ ਹੁਣ ਕਹਿੰਦਾ ਮੈਂ ਗੋਲ ਗੱਪੇ ਖਾ ਕੇ ਆਉਣੇ ਆ, ਗੋਲ ਗੱਪੇ ਖਾਣ ਗਿਆ। ਆਹ ਮੇਰੇ ਸੂਟ ਹੈ, ਇਹ ਮੈਂ ਵੀ ਸਿਉਣੇ ਆ ਹਜੇ। ਇੱਕ ਆਹ ਸੂਟ ਮੇਰਾ ਇਹ ਸਿਉਣਾ ਹੈਗਾ, ਇੱਕ ਆਹ ਇਹ ਵੀ ਸਿਉਣੇ ਹੈਗੇ। ਆਹ ਦੁਪੱਟੇ ਆ ਇਹਨਾਂ ਨਾਲ ਡਾਈ ਕਰਵਾਉਣ ਵਾਲੇ, ਤੇ ਇਹ ਵੀ ਸਿਆਵਾਂਗੇ। ਬਾਹਰ ਬਹੁਤ ਜ਼ਿਆਦਾ ਗਰਮੀ ਹੋਈ ਪਈ ਹੈ, ਬਹੁਤ ਜ਼ਿਆਦਾ ਬੱਦਲ ਜੇ ਹੁੰਦੇ ਹੈਗੇ, ਐਂ ਲੱਗਦਾ ਜਿਵੇਂ ਮੀਂਹ ਆਊਗਾ। ਦੇਖੋ ਮੀਂਹ ਆ ਜੇ ਤਾਂ ਵਧੀਆ ਹੈਗਾ। ਤੇ ਗਰਮੀ ਬਹੁਤ ਜ਼ਿਆਦਾ ਹੈਗੀ। ਅੰਦਰ ਤਾਂ ਆਪਾਂ ਏਸੀ 'ਚ ਬੈਠੇ ਰਹਿੰਦੇ ਹਾਂ, ਉਦੋਂ ਤਾਂ ਐਂ ਲੱਗਦਾ ਜਿਵੇਂ ਗਰਮੀ ਹੁੰਦੀ ਨਹੀਂ ਗੀ, ਬਾਹਰ ਨਿਕਲੇ ਤਾਂ ਪਤਾ ਲੱਗਦਾ ਵੀ ਗਰਮੀ ਬਹੁਤ ਜ਼ਿਆਦਾ ਹੈਗੀ। ਤੇ ਮੇਰੀ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਪਲੀਜ਼, ਤੁਹਾਡੀ ਸਪੋਰਟ ਦੀ ਮੈਨੂੰ ਬਹੁਤ ਲੋੜ ਆ। ਤੇ ਮੈਨੂੰ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਲਓ, ਤੇ ਲਾਈਕ ਜ਼ਰੂਰ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਕਿਵੇਂ, ਤੇ ਤੁਸੀਂ ਮੈਨੂੰ ਹੌਸਲਾ ਦਿਓ ਹੋਰ। ਤੇ ਮੈਨੂੰ ਫੁੱਲ ਵਾਚ ਕਰੋ। ਤੇ ਡੇਲੀ ਬਲੌਗ ਆਉਂਦਾ ਆਪਣਾ। ਆਹ ਹੁਣ ਇਹਦੀ ਸਲਵਾਰ ਦੀ ਕਟਾਈ ਹੈ ਜਿਹੜੀ ਇਹ ਕਰੂੰਗੀ ਮੈਂ। ਤੇ ਹੁਣ ਦਿਖਾਉਣੀ ਆ ਤੁਹਾਨੂੰ ਕੋਈ ਬਾਹਰ ਦਾ ਵਿਊ। ਪਹਿਲਾਂ ਮੰਮੀ ਨੇ ਡੁੰਗੀਆਂ ਸੀ ਫਲੀਆਂ ਗਵਾਰੇ ਦੀਆਂ, ਗਵਾਰੇ ਦੀਆਂ ਫਲੀਆਂ ਲਈਆਂ ਸੀਗੀਆਂ, ਫਲੀਆਂ ਡੁੰਗ ਲਈਆਂ ਸੀਗੀਆਂ। ਹੁਣ ਵਿਹਲੇ ਬੈਠ ਕੇ ਦੁਪਹਿਰੇ ਹੈਗੇ ਨਾਲ ਨਾਲ ਫਲੀਆਂ ਡੁੰਗੀਆਂ ਜਾਂਦੀਆਂ, ਫਿਰ ਸ਼ਾਮ ਨੂੰ ਉਹ ਡੁੰਗੀ ਦੀਆਂ ਨਹੀਂਆਂ। ਆਹ ਜਿਹੜੇ ਹਜੇ ਬੈਗ ਬੂਗ ਆਪਣੇ ਸੰਭਾਲਣ ਵਾਲੇ ਪਏ ਆ, ਉੱਦਾਂ ਗਏ ਸੀਗੇ ਜਦੋਂ ਬੈਗ 'ਚ ਕੱਪੜੇ ਪਾਏ ਸੀ, ਬੈਗ ਧੋਣ ਵਾਲਾ ਧੋਵਾਂਗੇ। ਕੱਪੜੇ ਵੀ ਹਜੇ ਧੋਣ ਵਾਲੇ ਪਏ ਹੈਗੇ, ਕੱਪੜੇ ਵੀ ਧੋਣੇ ਹੈਗੇ ਅੱਜ ਵਾਲੇ, ਉਹ ਪ੍ਰੈਸ ਕਰਨ ਵਾਲੇ ਪਏ ਆ, ਕੁਰਸੀ ਤੇ ਤਹਿ ਲਾ ਕੇ ਰੱਖੇ ਪਏ ਆ ਉੱਥੇ, ਉਹ ਪ੍ਰੈਸ ਕਰਨੇ ਹੈਗੇ।
ਤੇ ਬਾਹਰ ਬਹੁਤ ਜ਼ਿਆਦਾ ਗਰਮੀ ਹੋਈ ਪਈ ਹੈਗੀ। ਕਿਤੇ ਛਾਂ ਜਿਹੀ ਹੋ ਜਾਂਦੀ ਹੈ, ਕਿਤੇ ਬੱਦਲ ਜਿਹੇ ਹੋ ਜਾਂਦੇ ਆ। ਬੱਦਲ ਜਿਹੇ ਹੁੰਦੇ ਤਾਂ ਹੈਗੇ ਐ ਜਿਵੇਂ ਮੀਂਹ ਆਊਗਾ। ਬੱਦਲ ਜਿਹੇ ਤਾਂ ਹੈਗੇ ਆ, ਵੇਖੋ ਮੀਂਹ ਆ ਜੇ ਤਾਂ ਆ ਜੇ। ਇੱਧਰ ਬੈਠੇ ਆ ਜੀ ਇਹ। ਠੀਕ ਹੈ, ਸਾਰੇ ਆ ਜਾਂਦੇ ਆ ਵੀ ਜਿਵੇਂ ਕੁਛ ਪਾਉਂਦੇ ਹੁੰਦੇ ਆ। ਪਾਣੀ ਵੀ ਖਤਮ ਹੋਇਆ। ਪਾਣੀ ਹੈਗਾ ਤੁਹਾਡਾ? ਪਾਣੀ ਹੈਗਾ ਹੈਗਾ। ਬਾਹਰ ਤਾਂ ਬਹੁਤ ਸੇਕ ਹੈ, ਉਮਸ ਜਿਹੀ ਹੈ, ਹੋਰ ਹੀ ਜਿਵੇਂ ਮੀਂਹ ਆਊਗਾ ਐਂ ਲੱਗਦਾ। ਏਸੀ ਚੋਂ ਤਾਂ ਨਿਕਲਣ ਨੂੰ ਜੀ ਨਹੀਂ ਕਰਦਾ, ਐਂ ਲੱਗਦਾ ਜਿਵੇਂ ਇੱਥੇ ਹੀ ਬੈਠੇ ਰਹੀਏ। ਬਾਹਰ ਬਹੁਤ ਗਰਮੀ ਹੋਈ ਪਈ ਹੈ। ਹੁਣ ਚਾਹ ਪੀ ਕੇ ਆਪਾਂ ਕਟਾਈ ਕਰਨ ਲੱਗਾਂਗੇ ਸਲਵਾਰ ਦੀ। ਪਹਿਲਾਂ ਪੀ ਲਈਏ ਚਾਹ। ਚਾਹ ਪੀਣੀ ਵੀ ਬਹੁਤ ਜ਼ਰੂਰੀ ਹੈ, ਚਾਹ ਬਿਨਾਂ ਸਰੀਰ ਚੱਲਦਾ ਨਹੀਂ। ਭਾਵੇਂ ਕੁਛ ਹੀ ਖਾਈ ਪੀ ਚੱਲੀਏ, ਪਰ ਚਾਹ ਜਿਹੜਾ ਤਾਕਤ ਦਿੰਦੀ ਹੈਗੀ, ਉਹ ਹਜੇ ਹੋਰ ਕੁਛ ਨਹੀਂ। ਦੁੱਧ ਪੀ ਲਈਏ, ਦੁੱਧ ਨਾਲ ਵੀ ਐਂ ਲੱਗਦਾ ਚਾਹ ਨਹੀਂ ਪੀਤੀ ਗੀ। ਰਸ਼ਮੀਨ ਦਾ ਬੈਗ ਬੂਗ ਵੀ ਧੋਣਾ ਹੈ ਹਜੇ, ਸਕੂਲ ਲੱਗਣ 'ਚ ਥੋੜ੍ਹੇ ਦਿਨ ਹੀ ਰਹਿ ਗਏ। ਰਸ਼ਮੀਨ ਦਾ ਬੈਗ ਵੀ ਧੋਣਾ ਹੈਗਾ। ਬੈਗ ਧੋ ਕੇ ਕਿਤਾਬਾਂ ਪਾ ਦਿਆਂਗੇ। ਵੈਸੇ ਵਰਕ ਵੁਰਕ ਤਾਂ ਆਪਦਾ ਸਾਰਾ ਕਰ ਰੱਖਿਆ ਉਹਨੇ, ਸਾਰਾ ਕਲੀਅਰ ਕਰ ਲਿਆ ਤੇ ਬੈਗ ਧੋਣਾ ਹੈਗਾ। ਲਓ ਜੀ, ਰਸ਼ਮੀਨ ਤੇ ਰਵੀ ਹੁਣ ਦੇਖੀ ਜਾਂਦੇ ਆ ਫੋਨ। ਪਹਿਲਾਂ ਖਾ ਕੇ ਆਏ ਆ ਇਹ ਗੋਲ ਗੱਪੇ। ਚਾਹ ਪੀ ਲਈ ਰਸ਼ਮੀਨ? ਗੋਲ ਗੱਪੇ ਖਾਇਆ ਸੀ ਇਸ ਵੇਲੇ ਸੀਗੇ ਦੁਪਹਿਰੇ ਚਾਰ ਦਾ ਟਾਈਮ ਹੈ।
ਹੁਣ ਕੀ ਹੁਣ ਕੀ ਲੱਗੇ?
ਹੁਣ ਮੈਂ ਸਲਵਾਰ ਵੀ ਕੱਟ ਲਈ, ਸਲਵਾਰ ਦੀ ਕਟਾਈ ਕਰ ਲਈ ਤੇ ਹੁਣ ਮੈਂ ਲੱਗੀ ਹਾਂ ਸਿਉਣ।
ਚਾਰ ਵੱਜ ਗਏ।
ਪਹਿਲਾਂ ਅਸੀਂ ਪੀ ਜਾਂਦੇ ਸੀਗੇ ਚਾਹ। ਪਹਿਲਾਂ ਭਰਨੀ ਆ ਫਿਰਕੀ। ਫਿਰਕੀ ਹੈ ਜਿਹੜੀ ਇਹ ਮੁੱਕ ਗਈ ਸੀਗੀ, ਕਮੀਜ਼ ਤੇ ਵਾਰੀ ਭਰੀ ਸੀਗੀ, ਹੁਣ ਇਹ ਫਿਰਕੀ ਭਰਨੀ ਹੈਗੀ। ਰਵੀ ਜਾਂਦਾ ਨਹੀਂ ਦੁਕਾਨ ਤੇ?
ਜਾਊਂਗਾ।
ਅੱਛਾ, ਕਿੰਨੇ ਵਜੇ ਜਾਣਾ?
ਪੰਜ ਵਜੇ ਜਾਣਾ ਆ ਕੀ ਹੋ?
ਅੱਛਾ। ਰਸ਼ਮੀਨ, ਤੂੰ ਨਹਾ ਲਾ, ਵਾਲ ਵੀ ਕਟਾਉਣ ਵਾਲੇ ਹੋਏ ਪਏ ਆ ਤੇਰੇ। ਅੱਜ ਤਾਂ ਮੰਗਲਵਾਰ ਹੈ ਹਨਾ, ਉਦਾਂ ਹੀ ਮੰਗਲਵਾਰ ਆ ਜਾਂਦਾ ਜਿੱਦੇ ਵਾਲਾਂ ਦਾ ਨਾਂ ਲੈਂਦੇ ਆ ਰਸ਼ਮੀਨ ਦੇ।
ਮੰਗਲਵਾਰ ਨੂੰ ਘਟਾ ਲਿਓ।
ਹਾਂ, ਹੁਣ ਮੈਂ ਲੱਗੀ ਆ ਸਲਵਾਰ ਸਿਉਣ। ਉਹ ਜੀ, ਹੁਣ ਮੈਂ ਬਣਾ ਰਹੀ ਹਾਂ ਫਲੀਆਂ ਦੀ ਸਬਜ਼ੀ। ਕੜਾਹੀ ਧਰ ਲਈ ਤੇ ਫਲੀਆਂ ਵੀ ਚੀਰ ਲਈਆਂ ਸੀ ਤੇ ਗੰਢੇ ਵੀ ਚੀਰ ਲਏ ਤੇ ਆਪਾਂ ਬਣਾਉਣੀ ਆ ਫਲੀਆਂ ਦੀ ਸਬਜ਼ੀ। ਕੜਾਹੀ 'ਚ ਪਾ ਦਾਂਗੇ ਤੇਲ ਸਰ੍ਹੋਂ ਦਾ। ਸਰ੍ਹੋਂ ਦੇ ਤੇਲ ਨਾਲ ਫਲੀਆਂ ਬਹੁਤ ਜ਼ਿਆਦਾ ਵਧੀਆ ਬਣਦੀਆਂ, ਟੇਸਟੀ ਬਣਦੀਆਂ ਹੈਗੀਆਂ। ਕੜਾਹੀ ਨੂੰ ਕੇਰਾਂ ਸੁੱਕ ਜਾਣ ਦੋ, ਧੋ ਲਈ ਸੀ ਕੜਾਹੀ। ਕੜਾਹੀ ਸੁੱਕ ਗਈ ਸੀ ਤੇ ਕੜਾਹੀ 'ਚ ਪਾ ਦਾਂਗੇ ਤੇਲ।
ਤੇਲ ਥੋੜ੍ਹਾ ਜਿਹਾ ਜ਼ਿਆਦਾ ਹੀ ਪਾਵਾਂਗੇ, ਫਲੀਆਂ 'ਚ ਫਲੀਆਂ ਵਧੀਆ ਬਣਦੀਆਂ ਆ। ਤੇਲ ਹੋ ਗਿਆ ਜਦੋਂ ਗਰਮ, ਉਦੋਂ ਪਾਵਾਂਗੇ ਆਪਾਂ ਫਲੀਆਂ। ਤੇਲ ਹੈ ਜਿਹੜਾ ਉਹ ਇਹ ਆਪਣਾ ਹੋ ਗਿਆ ਗਰਮ। ਹੁਣ ਆਪਾਂ ਪਾਵਾਂਗੇ ਵਿੱਚ ਫਲੀਆਂ। ਲੱਕੜ ਦੀ ਕੜਛੀ ਹੈ ਜਿਹੜੀ ਉਹ ਯੂਜ਼ ਕਰਾਂਗੇ। ਫਲੀਆਂ ਆਪਾਂ ਪਾਤੀਆਂ ਵਿੱਚ ਤੇਲ ਦੇ ਕੜਾਹੀ ਦੇ। ਥੋੜ੍ਹੇ ਟਾਈਮ ਬਾਅਦ ਇਹਦੇ 'ਚ ਪਾ ਦਿਆਂਗੇ ਲੂਣ। ਕੱਲਾ ਲੂਣ ਨਾਲ ਰਿੱਝ ਜਾਂਦੀਆਂ ਛੇਤੀ, ਗਲ ਛੇਤੀ ਜਾਂਦੀਆਂ ਆ। ਥੋੜ੍ਹਾ ਟਾਈਮ ਰੁਕ ਕੇ ਫਿਰ ਪਾਵਾਂਗੇ ਮਿਰਚਾਂ ਤੇ ਹਲਦੀ ਤੇ ਮਸਾਲੇ। ਹੁਣ ਪਾਉਣੇ ਆ ਲੂਣ। ਥੋੜ੍ਹਾ ਜਿਹਾ ਲੂਣ ਹੋਰ ਪਾ ਦਿਆਂਗੇ। ਇਹਨੂੰ ਹੁਣ ਆਪਾਂ ਢੱਕ ਦਿਆਂਗੇ ਨਾਲ ਨਾਲ। ਹੁਣ ਆਪਾਂ ਨਾਲ ਨਾਲ ਛਾਣ ਲੈਂਦੇ ਆ ਆਟਾ। ਇੱਧਰ ਫਲੀਆਂ ਜਿਹੜੀਆਂ ਆਪਣੀਆਂ ਬਣੀ ਜਾਂਦੀਆਂ ਨਾ, ਹਜੇ ਜਿਹੜਾ ਮਸਾਲੇ ਆ ਉਹ ਨਹੀਂ ਪਾਏ, ਇਕੱਲਾ ਲੂਣ ਪਾਤਾ ਸੀਗਾ। ਉੱਧਰ ਆਪਾਂ ਆਟਾ ਵੀ ਗੁੰਨ ਕੇ ਪਾਤਾ ਡੱਬੇ 'ਚ। ਤੇ ਮਸਾਲੇ ਆ ਜਿਹੜੇ ਆਪਣੇ ਪਾਉਣੇ ਆ ਹਜੇ, ਮਿਰਚ ਪਾਵਾਂਗੇ, ਹਲਦੀ ਪਾਵਾਂਗੇ ਤੇ ਮਸਾਲਾ ਪਾਵਾਂਗੇ। ਲੂਣ ਪਾਤਾ ਸੀਗਾ। ਹੋਰ ਕੋਈ ਮਸਾਲੇ ਜਿਵੇਂ ਕੋਈ ਨਹੀਂ ਪਾਏ ਕਦੇ ਵੀ ਫਲੀਆਂ ਤੇ ਫਲੀਆਂ ਐਂ ਵਧੀਆ ਬਣਦੀਆਂ ਨਾ ਭੁੰਨ ਕੇ ਤੇਲ ਦੇ ਵਿੱਚ। ਇਹਨਾਂ ਨੂੰ ਹਜੇ ਹੋਰ ਭੁੱਜ ਜਾਣ ਦਿਓ, ਫਿਰ ਪਾਵਾਂਗੇ ਆਪਾਂ ਲੂਣ ਮਿਰਚ। ਕਿਵੇਂ ਰਸ਼ਮੀਨ?
Like and subscribe please.
ਤੂੰ ਨਹਾਉਣਾ ਨਹੀਂ? ਨਿੱਕੇ ਜਿਹੇ ਨੇ ਛਾਟੇ ਨਹੀਂ।
ਨਾ ਨਾ ਹਨ ਹਨ ਨਾ ਨਾ।
ਹੁਣ ਤਾਂ ਸਕੂਲ ਲੱਗਣ ਵਾਲੇ ਆ ਰਸ਼ਮੀਨ, ਹੁਣ ਤਾਂ ਥੋੜੇ ਦਿਨ ਹੀ ਰਹਿ ਗਏ ਬੇਟੇ, ਤਿੰਨ ਚਾਰ ਦਿਨ ਰਹਿ ਗਏ। ਨਹੀਂ ਤਾਂ ਕੱਲ ਲੱਗ ਜਾਂਦਾ। ਕੱਲ ਛੁੱਟੀਆਂ ਕਰਤੀਆਂ, ਫੇਰ ਛੇ ਛੁੱਟੀਆਂ ਵਧਾਤੀਆਂ ਰਸ਼ਮੀਨ ਨੂੰ, ਨਹੀਂ ਤਾਂ ਚੌਵੀ ਤਰੀਕ ਨੂੰ ਸਕੂਲ ਲੱਗਣੇ ਸੀ ਰਸ਼ਮੀਨ ਦੇ। ਰਸ਼ਮੀਨ ਅੱਜ ਕਿਵੇਂ ਹੋਇਆ ਫਿਰਦਾ ਹੈਗਾ ਨਾ ਬੇਟੇ, ਚੱਲੋ।
ਨਾ ਨਾ।
ਇੱਧਰ ਬਣੀ ਜਾਂਦੀ ਹੈ ਤੇਰੀ ਫੇਵਰੇਟ ਫਲੀਆਂ ਦੀ ਸਬਜ਼ੀ। ਕਿੰਨੀਆਂ ਰੋਟੀਆਂ ਖਾਊਗਾ ਰਸ਼ਮੀਨ?
ਸੌ।
ਸੌ ਖਾ ਜਾਏਗਾ? ਸੌ ਸੌ ਨਾ ਖਾ ਜਾਏਗਾ ਕਿਤੇ? ਸੌ ਤਾਂ ਨਹੀਂ ਖਾਣੀ ਪੂਰੇ ਮਹੀਨੇ 'ਚ। ਥੋੜੀ ਜਿਹੀ ਆਪਾਂ ਕੜਛੀ ਹੋਰ ਮਾਰ ਲਈਏ। ਫਲੀਆਂ ਆਪਣੀਆਂ ਬਣੀ ਜਾਂਦੀਆਂ। ਮਿਰਚ ਪਾਵਾਂਗੇ ਹੁਣ। ਹੁਣ ਪਾ ਦਿੰਦੇ ਹਾਂ ਮਿਰਚਾਂ, ਹਲਦੀ, ਮਸਾਲਾ ਮਸਾਲਾ ਥੋੜਾ ਘੱਟ ਹੀ ਪਾਉਣੇ ਆ ਫਲੀਆਂ 'ਚ। ਹੁਣ ਇਹਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ, ਮਿਕਸ ਕਰ ਦਾਂਗੇ, ਫੇਰ ਢੱਕ ਦਾਂਗੇ। ਲਓ ਜੀ, ਲੂਣ ਮਿਰਚ ਮਿਕਸ ਕਰਤਾ, ਸਬਜ਼ੀ ਆਪਣੀ ਬਣ ਜੂਗੀ। ਇਹਨੂੰ ਆਪਾਂ ਢੱਕ ਦਿੰਦੇ ਹਾਂ, ਸਿਲੰਡਰ ਕਰ ਦਿੰਦੇ ਹਾਂ ਸਲੋ। ਤੇ ਰਸ਼ਮੀਨ ਗਿਆ ਨਹਾਉਣ, ਕੱਪੜੇ ਲਾ ਕੇ ਆਪਦੇ ਇੱਥੇ ਹੀ ਸਿੱਟ ਗਿਆ। ਹਾਂਜੀ, ਅੱਜ ਦਾ ਬਲੌਗ ਮੇਰਾ ਕਿਵੇਂ ਲੱਗਿਆ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਲਾਈਕ ਸ਼ੇਅਰ ਵੀ ਕਰਿਆ ਕਰੋ ਤੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਿਓ, ਪਲੀਜ਼ ਸਪੋਰਟ ਮੀ। ਤੇ ਮਿਲਾਂਗੇ ਕੱਲ ਨੂੰ, ਸਾਰਿਆਂ ਨੂੰ ਬਾਏ ਬਾਏ, ਸਤਿ ਸ਼੍ਰੀ ਅਕਾਲ।